ਬਾਈ ਜੀ, ਮੇਰਾ ਪਿੰਡ ਲੂਣਾ ਮਿਆਨਾ ਜੀ। ਮੇਰੇ ਕੋਲ 4 ਬੇਲਰ ਨੇ। ਸਰਕਾਰ ਨੇ ਮੈਨੂੰ ਪਿਛਲੇ ਸਾਲ ਸਬਸਿਡੀ ਦਿੱਤੀ ਸੀਗੀ ਤੇ ਅਸੀਂ ਆਲੇ ਦੁਆਲੇ ਪਿੰਡਾਂ ਦੇ ਵਿੱਚ 10 ਤੋਂ 15 ਕਿਲੋਮੀਟਰ ਦੇ ਵਿੱਚ ਘੁੰਮਦੇ ਹਾਂ ਜੀ। ਜਿਹੜੇ ਜੀਰੀ ਦੀ ਰਹਿੰਦ ਖੂੰਹਦ ਹੁੰਦੀ ਆ, ਅਸੀਂ ਉਹ ਇਕੱਠੀ ਕਰਦੇ ਹਾਂ।
ਸਾਡੇ ਕੋਲ ਬੇਲਰ ਨੇ ਜੀ, ਅਸੀਂ ਆਲੇ ਦੁਆਲੇ ਏਰੀਏ ਦੇ ਵਿੱਚੋਂ ਪਰਾਲੀ ਇਕੱਠੀ ਕਰਦੇ ਹਾਂ। ਅਸੀਂ ਇਹਦਾ ਕੋਈ ਕਿਸੇ ਤੋਂ, ਕਿਸਾਨਾਂ ਤੋਂ ਕੁਝ ਵੀ ਲੈਂਦੇ ਨਹੀਂ। ਅਸੀਂ 2-3 ਸਾਲ ਤੋਂ ਇਹ ਲੱਗੇ ਹੋਏ ਹਾਂ। ਫਤਿਹ ਫਾਰਮ ਗੈਸ ਨੂੰ ਦਿੰਦੇ ਹਾਂ ਅਸੀਂ ਪਰਾਲੀ ਜੀ। ਇਹ CNG ਬਣਾਉਂਦੇ ਆ। ਇਹ ਤੋਂ ਸਰਕਾਰ ਵੀ ਬਹੁਤ ਜ਼ੋਰ ਲੱਗਿਆ, ਸਰਕਾਰ ਦਾ ਵੀ ਸਬਸਿਡੀਆਂ ਦਿੰਦੀ ਆ ਸਰਕਾਰ ਸਾਨੂੰ ਬੇਲਰਾਂ ਤੇ, ਵੀ ਆਪਾਂ ਅੱਗ ਨਾ ਲਾਈਏ ਤੇ ਵਾਤਾਵਰਨ ਨੂੰ ਸ਼ੁੱਧ ਤੇ ਵਧੀਆ ਰੱਖੀਏ ਜੀ।
ਸਾਡੇ ਏਰੀਏ ਦੇ ਵਿੱਚ ਘੁੰਗਰਾਲੀ ਰਾਜਪੂਤਾਂ ਗੈਸ ਪਲਾਟ ਆ, ਅਸੀਂ ਇਹਨਾਂ ਨੂੰ ਵੀ ਮਾਲ ਦਿੰਦੇ ਹਾਂ। ਇਹਨਾਂ ਤੋਂ CNG plant ਜਿਹੜਾ ਲੱਗਿਆ, ਗੈਸ ਬਣਦੀ ਹੈ ਇਹਨਾਂ ਤੋਂ। ਅਸੀਂ ਪੇਪਰ ਮਿੱਲ ਜੋ ਇਹਨਾਂ ਤੋਂ ਸਟੀਮ ਬਣਾ ਕੇ ਪੇਪਰ ਤਿਆਰ ਕਰਦੇ ਨੇ ਤੇ ਹੋਰ ਵੀ ਕਈ ਮਤਲਬ ਚੀਜ਼ਾਂ ਬਣਦੀਆਂ ਨੇ ਇਹਨਾਂ ਨਾਲ। ਜੋ ਸਰਕਾਰ ਨੇ ਉਪਰਾਲਾ ਕੀਤਾ ਸਬਸਿਡੀਆਂ ਦਾ ਤੇ ਅਸੀਂ ਜੋ ਬੇਲਰ ਲਏ, ਸਾਨੂੰ ਵੀ ਬਹੁਤ ਮਦਦ ਮਿਲੀ ਸਰਕਾਰ ਦੀ।
ਲਹਿਰੇ ਗਾਗੇ ਕੋਲੇ ਪਿੰਡ ਹੈ ਪਟਾਲ, ਪਰਾਲੀ ਤੋਂ ਬਿਜਲੀ ਬਣਾਉਂਦੇ ਨੇ। ਪੂਰੇ ਲਹਿਰੇ ਗਾਗੇ ਦੇ 50,000 ਏਕੜ, 50,000 ਏਕੜ ਦੇ ਵਿੱਚ ਪਰਾਲੀ ਦਾ ਤੀਲਾ ਵੀ ਸੜਨ ਨਹੀਂ ਦਿੰਦੇ। ਇਹਨਾਂ ਤੋਂ ਵੱਡੇ ਤੁਸੀਂ ਕਦੇ ਨਹੀਂ ਹੋ ਸਕਦੇ। ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਆਪਦੇ ਟੀਚਰਾਂ ਤੋਂ, ਆਪਦੇ ਮਾਂ-ਪਿਓ ਤੋਂ, ਆਪਣੇ ਕੋਚਾਂ ਤੋਂ ਤੁਸੀਂ ਵੱਡੇ ਨਹੀਂ ਹੋ ਸਕਦੇ। ਉਹ ਪਰਦੇ ਦੇ ਪਿੱਛੇ ਹੁੰਦੇ ਨੇ। ਕਪਿਲ ਦੇਵ ਦਾ ਕੋਚ, ਤੇਂਦੁਲਕਰ ਦਾ ਕੋਚ, ਵਿਰਾਟ ਕੋਹਲੀ ਦਾ ਕੋਚ, ਉਹਨਾਂ ਨੂੰ ਤੁਸੀਂ ਤੁਹਾਡੇ ਸਾਹਮਣੇ ਬਿਠਾ ਦਈਏ ਤਾਂ ਤੁਸੀਂ ਪਛਾਣਨਾ ਨਹੀਂ ਉਹਨਾਂ ਨੂੰ। ਪਰ ਜਦੋਂ ਕਪਿਲ ਦੇਵ, ਤੇਂਦੁਲਕਰ, ਕੋਹਲੀ ਹੋਰੀ ਜਦੋਂ ਉਹਨਾਂ ਨੂੰ ਮਿਲਦੇ ਨੇ, ਉਹ ਜਦੋਂ ਪੈਰੀਂ ਹੱਥ ਲਾਉਂਦੇ ਨੇ, ਉਦੋਂ ਆਪਾਂ ਨੋਟ ਕਰਦੇ ਹਾਂ, ਯਾਰ ਕੋਹਲੀ ਹੋਰੀ ਕਿਹਨਾਂ ਦੇ ਪੈਰੀਂ ਪੈਂਦੇ ਨੇ, ਇਹ ਕੌਣ ਹੈ? ਫਿਰ ਪਤਾ ਲੱਗਦਾ ਇਹ ਕੋਚ ਹੈ ਇਹਨਾਂ ਦਾ। ਮੈਂ ਵੀ ਜਦੋਂ ਮੇਰੇ ਪੁਰਾਣੇ ਟੀਚਰ ਮੈਨੂੰ ਮਿਲਦੇ ਨੇ, ਮੈਂ ਮਿਲਦਾ, ਮੈਂ ਪੈਰੀਂ ਹੱਥ ਲਾਉਣਾ, ਮੈਂ ਆਸ਼ੀਰਵਾਦ ਲੈਣਾ, ਕਿੰਨੀ ਖੁਸ਼ੀ ਹੁੰਦੀ ਉਹਨਾਂ ਨੂੰ। ਜਿਹੜਾ ਦਰਖਤ ਹੈ, ਜਦੋਂ ਉਹ ਫਲ ਜਾਂ ਫੁੱਲ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਫੁੱਲ ਦੇਖਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ, ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀਂ ਲੱਗਿਆ ਹੋਇਆ। ਤੁਸੀਂ ਪੰਜਾਬ ਦੇ ਮਾਲੀ ਹੋ, ਹਜ਼ਾਰਾਂ ਬੂਟੇ ਤੁਸੀਂ ਲਾਉਣੇ ਆ ਹਜੇ, ਜਿਨ੍ਹਾਂ ਨੇ ਇਸ ਦੇਸ਼ ਨੂੰ ਛਾਂ ਦੇਣੀ ਹੈ, ਫਲ ਦੇਣੇ ਨੇ, ਫੁੱਲ ਦੇਣੇ ਨੇ, ਤੁਸੀਂ ਉਹਨਾਂ ਨੂੰ ਸਿੰਜਣਾ।
ਇੱਕ ਸਟੇਜ ਤੱਕ ਤਾਂ ਫੁੱਲਾਂ ਨੂੰ ਜਾਂ ਦਰਖਤਾਂ ਨੂੰ ਬੜਾ ਪਿਆਰ ਨਾਲ ਆਲੇ ਦੁਆਲੇ ਟਰੀ ਗਾਰਡ ਲਾ ਕੇ ਰੱਖਣਾ ਪੈਂਦਾ। ਜਦੋਂ ਫਿਰ ਉਹ ਇੱਕ ਸਟੇਜ ਤੋਂ ਤਾਹਾਂ ਚਲੇ ਜਾਂਦੇ ਨੇ, ਫਿਰ ਆਪਾਂ ਕਹਿੰਦੇ ਹੁਣ ਇਹ ਪਲ ਗਿਆ ਦਰਖਤ। ਸੋ ਤੁਹਾਡੇ ਕੋਲੇ ਬੜੇ ਮਾਸੂਮ ਫੁੱਲ ਆਉਣਗੇ, ਬੀ ਆਉਣਗੇ, ਤੇ ਉਹਨਾਂ ਨੂੰ ਤੁਸੀਂ ਪਾਲ ਕੇ ਪੰਜਾਬ ਦੇ ਇਸ ਗੁਲਦਸਤੇ ਦੇ ਵਿੱਚ ਜੜਨਾ। ਇਹ ਜਿਹੜਾ ਅਧਿਆਪਕ ਦਾ ਕਿੱਤਾ ਨਹੀਂ ਹੈਗਾ, ਇਹ ਮਿਸ਼ਨ ਹੈ। ਪੁਰਾਣੇ ਸਮਿਆਂ 'ਚ ਗੁਰੂ ਕਿਹਾ ਜਾਂਦਾ ਸੀ ਅਧਿਆਪਕ ਨੂੰ। ਗੁਰੂ ਸੰਸਕ੍ਰਿਤ ਦੇ ਗੂ ਤੇ ਰੂ ਦੋ ਲਫ਼ਜ਼ਾਂ ਤੋਂ ਲਿਆ ਗਿਆ। ਗੂ ਦਾ ਮਤਲਬ ਹੈ ਹਨੇਰਾ, ਰੂ ਦਾ ਮਤਲਬ ਹੈ ਦੂਰ ਕਰਨ ਵਾਲਾ। ਹਨੇਰਾ ਦੂਰ ਕਰਨ ਵਾਲੇ ਹੋ, ਫੈਲੇ ਵਿੱਦਿਆ ਚਾਨਣ ਹੋਏ। ਤੁਸੀਂ ਚਾਨਣ ਬਣਾ ਰਹੇ ਹੋ ਸਾਡੇ, ਤੁਸੀਂ ਚਾਨਣ ਫੈਲਾਉਣਾ, ਵਿੱਦਿਆ ਦਾ ਚਾਨਣ। ਲਿਖਿਆ ਹੁੰਦਾ ਸਕੂਲਾਂ 'ਚ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਜੇ ਛੋਟਿਆਂ ਲਈ ਸਕੂਲ ਖੋਲੋਗੇ, ਵੱਡਿਆਂ ਲਈ ਜੇਲ੍ਹਾਂ ਬਣਾਉਣ ਦੀ ਲੋੜ ਨਹੀਂ ਪੈਣੀ। ਲਿਖਿਆ ਹੁੰਦਾ ਨਾ ਸਕੂਲਾਂ ਦੇ ਕੰਧਾਂ ਤੇ। ਮੈਂ ਖੁਦ ਇੱਕ ਅਧਿਆਪਕ ਦਾ ਬੇਟਾ, ਮੈਨੂੰ ਇਸ ਗੱਲ ਦਾ ਪਤਾ ਹੈ ਕਿ ਅਹਿਸਾਸ ਹੈ ਮੈਨੂੰ ਕਿ ਅਧਿਆਪਕ ਨੂੰ ਖੁਸ਼ੀ ਇਸੇ ਗੱਲ 'ਚ ਮਿਲਦੀ ਹੈ ਕਿ ਮੇਰੇ ਬੱਚੇ ਯਾਰ, ਮੇਰੇ ਪੜ੍ਹਾਏ ਹੋਏ ਬੱਚੇ ਕੋਈ ਅਚੀਵਮੈਂਟ ਕਰ ਰਹੇ ਨੇ, ਕੋਈ ਕਿਤੇ ਲੱਗੇ ਹੋਏ ਨੇ, ਕੋਈ ਕਿਤੇ ਤਰੱਕੀਆਂ ਕਰ ਕਰ ਗਏ, ਕੋਈ ਬਾਹਰ ਚਲਾ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਡਾਕਟਰ ਬਣ ਗਿਆ। ਸੋ ਅੱਜ 71 ਸਾਡੇ ਚੋਣਵੇਂ ਅਧਿਆਪਕ ਜਿਹੜੇ ਨੇ ਉਹਨਾਂ ਨੂੰ ਸਨਮਾਨਿਤ ਕਰਾਂਗੇ, ਰਾਜ ਪੱਧਰੀ ਅਵਾਰਡ ਦੇਵਾਂਗੇ। ਔਰ ਤੁਹਾਡੇ ਕਰਕੇ ਹੀ ਸਾਡੇ ਬੱਚੇ ਜਿਹੜੇ ਨੇ ਉਹ ਵਿੱਦਿਆ ਦੇ ਵਿੱਚ ਮੱਲਾਂ ਮਾਰ ਰਹੇ ਨੇ। 118 ਐਮੀਨੈਂਸ ਸਕੂਲ ਬਣਾਤੇ, 237 ਕਰੋੜ ਦੇ ਲਗਭਗ ਖਰਚਾ ਆਇਆ। ਔਰ ਸਾਡੇ ਬੱਚੇ JEE advance, JEE, NEET, armed force ਦੇ ਜਿਹੜੇ ਟੈਸਟ ਨੇ ਉਹ ਪਾਸ ਕਰ ਰਹੇ ਨੇ। ਆਲ because of you, ਤੁਹਾਡੇ ਕਰਕੇ। ਸਿੰਗਾਪੁਰ, ਫਿਨਲੈਂਡ, IIM Ahmedabad ਤੋਂ ਟ੍ਰੇਨਿੰਗਾਂ ਹੋ ਰਹੀਆਂ ਨੇ। ਇਹ ਉਹ ਫਸਲ ਹੈ ਜਿਹੜੀ ਥੋੜੇ ਚਿਰ ਨੂੰ ਪਤਾ ਲੱਗੂਗਾ ਲੋਕਾਂ ਨੂੰ ਕਿ ਕੋਈ ਆਏ ਸੀ ਯਾਰ ਜਿਨ੍ਹਾਂ ਦੇ ਹੱਥ 'ਚ ਹਰੇ ਰੰਗ ਦੇ ਪੈਨ ਸੀ ਤੇ ਉਹਨਾਂ ਨੇ ਟੀਚਰਾਂ ਨੂੰ, ਸਕੂਲਾਂ ਨੂੰ ਅਪਡੇਟ ਕੀਤਾ ਤੇ ਅੱਜ ਉਹ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋ ਗਈ। ਦੇਖੋ ਅੰਗਰੇਜ਼ਾਂ ਨੇ ਕੀ ਕੀਤਾ, ਸਭ ਤੋਂ ਪਹਿਲਾਂ ਸਾਡੀ ਬੋਲੀ, ਸਾਡੀ ਵਿੱਦਿਆ ਖਤਮ ਕੀਤੀ ਉਹਨਾਂ ਨੇ। ਜਦੋਂ ਕਾਇਦੇ ਦਾ ਮੁੱਲ ਰੱਖਤਾ ਉਹਨਾਂ ਨੇ, ਜਦੋਂ ਕਾਇਦਾ ਆਨੇ ਦੋ ਆਨੇ ਦਾ ਕਰਤਾ, ਉਦੋਂ ਬਾਅਦ ਫਿਰ ਹੌਲੀ ਹੌਲੀ ਅੰਗਰੇਜ਼ੀ ਵੱਲ ਨੂੰ ਗਏ। ਨਹੀਂ, ਅੰਗਰੇਜ਼ੀ ਕੋਈ ਦੁਨੀਆ 'ਚ ਭਾਸ਼ਾ ਬਣ ਨਹੀਂ ਸਕਦੀ ਸੀ। ਈਸਟ ਇੰਡੀਆ ਕੰਪਨੀ ਨੇ ਜਦੋਂ ਆ ਕੇ ਇੱਥੇ ਆਏ ਤਾਂ ਵਪਾਰ ਕਰਨ ਸੀ, ਬਾਅਦ 'ਚ ਸ਼ਾਸਨ ਕਰ ਗਏ ਸਾਡੇ ਤੇ 200 ਸਾਲ। ਫ੍ਰੈਂਚ ਵੀ ਆਏ ਇੱਥੇ, ਪੁਰਤਗਾਲੀ ਵੀ ਆਏ, ਉਦੋਂ ਪਹਿਲਾਂ ਅਫਗਾਨੀ, ਮੁਗਲ ਸਾਰੇ ਆਏ, ਧਾੜਵੀ ਬੜਾ ਲੁੱਟ ਕੇ ਵੀ ਲੈ ਗਏ। ਪਰ ਜਿੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਹੋਵੇ, ਜਿਸ ਧਰਤੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਸੂਰਮੇ ਪੈਦਾ ਹੋਏ ਹੋਣ, ਉਹ ਲੁੱਟੀ ਨਹੀਂ ਜਾ ਸਕਦੀ। ਉਹਨੂੰ ਵਰਦਾਨ ਹੁੰਦਾ। ਉਹ 13 13 ਤੋਲਣ ਵਾਲੇ ਜਿਨ੍ਹਾਂ ਕੋਲੇ ਬਾਬੇ ਹੋਣ, ਉਹਨਾਂ ਦਾ ਖਜ਼ਾਨਾ, ਉਹਨਾਂ ਦੇ ਭੰਡਾਰ ਕਦੇ ਖਾਲੀ ਨਹੀਂ ਹੋ ਸਕਦੇ ਜਨਾਬ। 20 ਰੁਪਈਆਂ ਦਾ ਲੰਗਰ ਭੁੱਖੇ ਸਾਧੂਆਂ ਨੂੰ ਛਕਾਇਆ, ਅੱਜ ਤੱਕ ਉਹ 20 ਰੁਪਈਆਂ ਦਾ ਵਿਆਜ ਹੀ ਨਹੀਂ ਮੁੱਕ ਰਿਹਾ। ਜਿੱਥੇ ਮਰਜ਼ੀ ਦੁਨੀਆ 'ਚ ਕੋਈ ਆਪਦਾ ਆ ਜੇ, ਕੋਈ ਸੰਕਟ ਆ ਜੇ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ, ਰੈੱਡ ਕਰਾਸ ਬਾਅਦ ਚ ਆਉਂਦੀ ਹੈ। ਇਹ ਚੀਜ਼ਾਂ ਦੱਸੋ ਬੱਚਿਆਂ ਨੂੰ।